ਛਿੱਟੇ ਮਾਰਦੇ ਜਿਨ੍ਹਾਂ ਨੂੰ ਬਾਈ ਲੱਖਾ ਆਂਹਦਾ ਸੀ ਨਾ ਕਿ ਲੈ ਕੇ 150 ਦਾ ਭੂਕਣਾ ਤੇ ਲੋਕਾਂ ਨੂੰ ਤਿਆਰ ਰੱਖਦੇ ਐ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਵਾਸਤੇ। ਉਹਦੇ ਤੇ ਗੱਲ ਕੌਣ ਕਰ ਰਿਹਾ ਸੀ? ਸੁਖਜੀਤ ਖੋਸਾ। ਸੁਖਜੀਤ ਖੋਸਾ ਕੌਣ ਹੈ? ਉਹ ਕਹਿੰਦਾ ਬਈ ਕਿ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਕੇ ਅੰਮ੍ਰਿਤਪਾਲ ਦਾ ਪਰਿਵਾਰ ਇਹ ਕਹਿ ਦੇਵੇ ਕਿ ਸਾਡਾ ਮੁੰਡਾ ਨਸ਼ਾ ਨਹੀਂ ਕਰਦਾ। ਪਹਿਲਾਂ ਖੋਸਾ ਸਾਹਿਬ ਤੁਸੀਂ ਦੱਸੋ, ਜਦੋਂ 328 ਸਰੂਪਾਂ ਵਾਲਾ ਲੱਗਿਆ ਨਾ ਬਾਈ ਮੋਰਚਾ 2-2.5 ਕੁ ਸਾਲ ਪਹਿਲਾਂ ਅੰਮ੍ਰਿਤਸਰ, ਤੇ ਇਹ ਪੈ ਗਏ ਮਾਂ ਦੇ ਪੁੱਤ ਤੇਜਾ ਸਿੰਘ ਸਮੁੰਦਰੀ ਹਾਲ ਆ ਜਿਹੜਾ ਦਫ਼ਤਰ ਹੈ SGPC ਦਾ, ਉਹਨੂੰ। ਤੇ ਉਧਰੋਂ ਜਾ ਵੜਿਆ ਇਹ ਲਾ ਕੇ ਤਿੰਨ ਕੁ ਚਮਚੇ ਪਤੰਦਰ ਤੇ ਉੱਤੋਂ ਖਾ ਕੇ ਨਾ ਐਲਪ੍ਰੈਕਸ 8-10, ਤੇ ਐਨ ਜਮਾਂ ਸਰੀਰ ਬੰਨ੍ਹ ਕੇ ਗਿਆ ਵੀ ਮੈਂ ਤਾਂ ਜਥੇਦਾਰ ਲੱਗਦਾ, ਉੱਤੋਂ ਕਿੱਲੇ ਤੇ ਖੜ੍ਹਿਆ 50,000 ਦਾ, ਇੱਕ ਸੁਖਜੀਤ ਖੋਸੇ ਨੇ ਆਖਿਆ। ਜਾ ਵੜਿਆ ਬਈ ਅੰਦਰ ਹਰਮੰਦਰ ਸਾਹਿਬ ਪਰਕਰਮਾ 'ਚ। ਉੱਥੇ ਫਿਰ ਜਿਹੜੇ ਮੈਨੇਜਰ ਸਾਹਿਬ ਹੈ, ਉਹਨਾਂ ਦਾ ਵੀ ਲੱਗ ਪੂਰਾ ਹੈ, ਤੇ ਹੋਰ ਉਹਨਾਂ ਨੇ ਬਈ ਟਾਸਕ ਫੋਰਸ ਵਾਲੇ ਬੁਲਾ ਲਏ। ਇੱਕ ਬੰਦੇ ਨੇ ਜਦੋਂ ਪੱਬਾਂ ਭਾਰ ਹੋ ਕੇ ਮਾਰੀ ਨਾ ਡਾਂਗ ਸੁਖਜੀਤ ਖੋਸੇ ਦੇ, ਤੇ ਮੈਂ ਆਖਿਆ ਯਾਰ ਰੁੜ੍ਹਦਾ ਤੁਰਿਆ ਆਵੇ। ਖੋਸੇ ਨੂੰ ਆਖ ਤੂੰ ਉੱਥੇ ਜਾ ਕੇ ਗੱਲ ਕਰ ਗਾਂਹ 328 ਸਰੂਪਾਂ ਵਾਲੀ। ਤੇ ਜਿਹੜਾ ਤੁਸੀਂ ਮੋਰਚਾ ਲਾਇਆ ਸੀ, ਤੁਸੀਂ ਯਾਰ ਕੌਮ ਦਾ ਹੀਰਾ, ਕੌਮ ਦਾ ਲੀਡਰ, ਸਰਬ ਪ੍ਰਵਾਨਿਤ, ਵੋਟਾਂ ਨਾਲ ਜਿੱਤਿਆ ਅੰਮ੍ਰਿਤਪਾਲ, ਡਿੱਕਰੀਆਂ ਨਾਲ ਨਹੀਂ ਜਿੱਤਿਆ। 1,90,000 ਵੋਟ ਤੇ ਜਿਹੜੇ ਬੰਦੇ ਨੇ ਜਿੱਤਿਆ, ਸੋਨੂੰ 190 ਰੁਪਈਏ ਨਹੀਂ ਦਿੰਦਾ ਕੋਈ। ਤੇ ਸੁਖਜੀਤ ਖੋਸਾ ਕੀ ਬੋਲ ਰਿਹਾ ਹੈ? ਕਿਰਦਾਰ ਕੁਸ਼ੀ, ਕਿਉਂਕਿ ਕਿਸੇ ਪਾਸਿਓਂ ਚਾਰ ਤੈਨੂੰ ਪਤਾ ਛਿੱਲੜ ਲੈ ਲਏ ਹੋਣੇ ਆ। ਕਦੇ ਬਰਗਾੜੀ ਆ ਕੇ ਮੋਰਚੇ ਤੇ ਬਹਿ ਜਾਂਦਾ ਸੀ, ਜਦੋਂ ਕੋਈ ਆਂਹਦਾ ਸੀ, "ਓਏ ਆ ਜਾ, ਤੈਨੂੰ ਮਾੜਾ ਜਿਹਾ ਮਾਲ ਦੇ ਦਿੰਦੇ ਆ", ਉਦੋਂ ਹੀ ਸੁਖਰਾਜ ਨੂੰ ਵਿਚਾਰੇ ਨੂੰ, ਬਾਈਬਲ ਵਾਲੇ ਨੂੰ ਇਕੱਲੇ ਨੂੰ ਛੱਡ ਜਾਂਦਾ ਸੀ। ਉਹ ਇਹ ਖੋਸੇ ਵਰਗੇ ਯਾਰ, ਤੁਸੀਂ ਪਤੰਦਰੋ ਆਪਦੇ ਬੰਦੇ ਦੀ ਕਿਰਦਾਰ ਕੁਸ਼ੀ ਕਰਦੇ ਹੋ, ਜਿਹੜਾ ਤੁਹਾਡੇ ਪਿੱਛੇ, ਤੁਹਾਡੇ ਜਿਹੜਾ ਬਾਣਾ ਪਾਇਆ ਨਾ, ਇਹ ਬਾਣੇ ਦੀ ਲਾਜ ਰੱਖਣ ਵਾਸਤੇ, ਇਹਦੀ ਮਹਾਨਤਾ ਵਧਾਉਣ ਵਾਸਤੇ ਉਹ ਕਾਲੇ ਪਾਣੀ ਡਿਬਰੂਗੜ੍ਹ ਦੀ ਜੇਲ੍ਹ ਕੱਟ ਰਿਹਾ ਅੰਮ੍ਰਿਤਪਾਲ। ਤੇ ਤੁਸੀਂ ਯਾਰ ਪਤਾ ਹੈ, ਅਖੇ ਜੀ ਉਹਦਾ ਪਰਿਵਾਰ ਕਿ ਗੁਰੂ ਘਰ ਜਾ, ਯਾਰ ਮੰਨ ਲਾ, ਉਹ ਤਾਂ ਨਸ਼ਾ ਕਰਦਾ ਸੀ ਮੁੰਡਾ, ਉਹ ਤਾਂ 4 ਗ੍ਰਾਮ ਸਮਾਨ ਲੈਣ ਗਿਆ ਸੀ ਤੇ ਪੀਂਦਾ ਸੀ ਤੇ ਫੜਿਆ ਗਿਆ, ਗੱਲ ਖਤਮ ਯਾਰ। ਉਹਦੇ 'ਚ ਅੰਮ੍ਰਿਤਪਾਲ ਦਾ ਜਾਂ ਅੰਮ੍ਰਿਤਪਾਲ ਦੇ ਪਰਿਵਾਰ ਦਾ ਕੀ ਲੈਣਾ ਦੇਣਾ ਵੀ?
ਹੁਣ ਮੰਨ ਲਾ ਤੂੰ ਮਾੜਾ ਮੋਟਾ ਦਵਾਈ ਦੱਪਾ ਲੈਨਾ ਹੈ, ਖੋਸੇ ਨੂੰ ਮੈਂ ਕਹਿਨਾ ਹੈ, ਤੇ ਤੇਰੇ ਜਵਾਕਾਂ ਦਾ ਉਹਦੇ 'ਚ ਕੀ ਹੈ ਬਈ, ਜਾਂ ਤੇਰੇ ਭਰਾਵਾਂ ਦਾ ਉਹਦੇ 'ਚ ਕੀ ਰੌਲਾ ਹੈ? ਐਵੇਂ ਮਹਾਨ ਆਗੂ ਹੈ ਭਾਈ ਅੰਮ੍ਰਿਤਪਾਲ ਸਿੰਘ, ਐਵੇਂ ਬੰਦੇ ਨੂੰ ਕਿਸੇ ਦੀਆਂ ਗੱਲਾਂ ਤੇ ਚੜ੍ਹ ਕੇ ਬਦਨਾਮ ਨਹੀਂ ਕਰੀਦਾ ਹੁੰਦਾ। ਥੱਲੇ ਤੈਨੂੰ ਕਮੈਂਟਾਂ 'ਚ ਲੋਕ ਖੰਡ ਪਾ ਰਹੇ ਹੈ, ਤੁਸੀਂ ਵੀ ਪਾਓ ਤੇ ਸ਼ੇਅਰ ਕਰ ਦਿਓ ਮੇਰੇ ਭਰਾ। ਧੰਨਵਾਦ, ਸਤਿ ਸ਼੍ਰੀ ਅਕਾਲ।